ਮੈਂ ਸਰਬਜੀਤ ਸ਼ਰਮਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪ੍ਰਧਾਨ ਲਹਿਰਾ। ਅੱਜ ਸਾਡੀ ਮੀਟਿੰਗ ਹੋਈ ਹੈ ਜੀ ਧੰਨਾ ਭਗਤ ਗੁਰੂ ਘਰ ਚ। ਸਮੂਹ ਜਨਤਕ ਜਥੇਬੰਦੀਆਂ ਵੱਲੋਂ, ਸਾਰੇ ਸਮਾਜ ਦੀਆਂ ਜਥੇਬੰਦੀਆਂ ਨੇਗੀਆਂ, ਸਮੂਹ ਸ਼ਹਿਰ ਨਿਵਾਸੀ ਲੋਕ ਇਕੱਠੇ ਹੋਏ ਨੇ ਪੀਣ ਵਾਲੇ ਪਾਣੀ ਦੇ ਮਸਲੇ ਨੂੰ ਲੈ ਕੇ, ਕਿਉਂਕਿ ਸ਼ਹਿਰ ਦੇ ਅੰਦਰ ਭਿਆਨਕ ਬਿਮਾਰੀਆਂ ਜਿਵੇਂ ਪੀਲੀਆ, ਲੀਵਰ ਦੀ ਬਹੁਤ ਬਿਮਾਰੀਆਂ ਚੱਲ ਰਹੀਆਂ ਨੇ, ਜੋ ਪੀਣ ਵਾਲੇ ਪਾਣੀ ਨੂੰ ਲੈ ਕੇ ਚੱਲ ਰਹੀਆਂ ਨੇ। ਇਹਦੇ ਸੰਬੰਧ ਦੇ ਵਿੱਚ ਅੱਜ ਲੋਕ ਅ, ਇਕੱਠੇ ਹੋਏ ਨੇਗੇ ਕਿ ਦਸ ਤਰੀਕ ਨੂੰ, ਦਿਨ ਸ਼ਨੀਵਾਰ ਨੂੰ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਹਾਂ। ਤਾਂ ਗਿਆਰਾਂ ਵਜੇ ਦਾ ਟਾਈਮ ਹੈ ਜੀ, ਬਿਰਧ ਆਸ਼ਰਮ ਨੇੜੇ ਰਾਮੇ ਵਾਲੀ ਖੂਹੀ, ਉੱਥੇ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਹਾਂਗੇ। ਉਸ ਇਕੱਠ ਦੇ ਵਜੋਂ ਅਸੀਂ ਇੱਥੋਂ ਦੇ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ ਨੂੰ ਮਿਲਾਂਗੇ ਜੀ, ਇਸ ਸੰਬੰਧ ਦੇ ਵਿੱਚ ਵੀ ਪੀਣ ਵਾਲਾ ਪਾਣੀ ਹੈ ਜਿਹੜਾ ਸਾਨੂੰ ਉਹ ਵਧੀਆ ਦਿੱਤਾ ਜਾਵੇ। ਤਾਂ ਕਰਕੇ ਅੱਜ ਅਸੀਂ ਇਸ ਲੋਕਾਂ ਨੂੰ ਅਪੀਲ ਕਰਦੇ ਆਂਗੇ ਵੀ ਬਸ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਇਕੱਠੇ ਹੋ, ਦਸ ਤਰੀਕ ਦਿਨ ਸ਼ਨੀਵਾਰ, ਬਿਰਧ ਆਸ਼ਰਮ ਨੇੜੇ ਰਾਮੇ ਵਾਲੀ ਖੂਹੀ। ਧੰਨਵਾਦ।